ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਐਡਵੋਕੇਟ ਇਕਬਾਲਪ੍ਰੀਤ ਸਿੰਘ ਆ। ਅਸੀਂ VICKY MIDDUKHERA FOUNDATION ਵੱਲੋਂ, ਜਿਵੇਂ ਅਸੀਂ ਪਹਿਲਾਂ ਗੋ ਗ੍ਰੀਨ ਦੇ ਤਹਿਤ ਅਸੀਂ ਸਾਰੇ ਪੰਜਾਬ, ਆਲ ਓਵਰ ਪੰਜਾਬ ਅਸੀਂ ਟਰੀ ਪਲਾਂਟੇਸ਼ਨ ਕੀਤੀ, ਹੁਣ ਅਸੀਂ ਦਿਵਾਲੀ ਵੇਲੇ ਅਸੀਂ ਆਪਦੇ ਪੰਜਾਬ ਦੇ ਵਾਸੀਆਂ ਨੂੰ, ਮੋਹਾਲੀ ਦੇ ਵਾਸੀਆਂ ਨੂੰ ਦੀਵੇ ਅੱਜ ਵੰਡਣ ਆਏ ਆ। ਅਸੀਂ ਇਹਦੇ ਗੋ ਗ੍ਰੀਨ ਦੇ ਤਹਿਤ ਹੀ ਅੱਜ ਮਤਲਬ ਇਹ ਇਨੀਸ਼ੀਏਟਿਵ ਲੈਣ ਲੱਗੇ ਆ ਕਿ ਅਸੀਂ ਬੇਨਤੀ ਵੀ ਕਰਦੇ ਹਾਂ ਸਾਰੇ ਆਪਦੇ ਸਾਥੀਆਂ ਨੂੰ ਕਿ ਆਪਾਂ ਸਾਰੇ ਜਾਣੇ ਰਲ ਕੇ ਇਹ ਜਿਹੜੀਆਂ ਚਾਈਨੀਜ਼ ਲਾਈਟਾਂ ਨੇ ਜਾਂ ਪਟਾਕੇ ਆ, ਉਹਨਾਂ ਤੋਂ ਪਾਸੇ ਹਟ ਕੇ ਜਿਹੜਾ ਅਸਲ ਆਪਣਾ ਇਹ ਹੈ ਵੀ ਪੁਰਾਣਾ ਵਿਰਸਾ ਹੈ, ਜੋ ਆਪਾਂ ਦੀਵਿਆਂ ਦੀ ਦਿਵਾਲੀ ਜਿਹਨੂੰ ਕਿਹਾ ਜਾਂਦਾ ਸੀਗਾ, ਆਪਾਂ ਸਾਰੇ ਜਾਣੇ ਕੋਈ ਘਿਓ ਦਾ ਦੀਵਾ ਬਾਲਦਾ ਸੀ ਜਾਂ ਫਿਰ ਆਪਾਂ ਆਪਣਾ ਸਰ੍ਹੋਂ ਦੇ ਤੇਲ ਦੇ ਦੀਵੇ ਬਾਲਦੇ ਸੀ, ਤਾਂ ਉਹਨੂੰ ਮੁੜ ਕੇ ਆਪਾਂ ਪੰਜਾਬ ਦੇ ਵਿੱਚ ਲੈ ਕੇ ਆਈਏ। ਤਾਂ ਉਸ ਤਹਿਤ ਅਸੀਂ ਬੇਨਤੀ ਕਰਦੇ ਹਾਂ ਅੱਜ ਸਾਰਿਆਂ ਨੂੰ, ਅੱਜ ਅਸੀਂ ਇਸ ਇਨੀਸ਼ੀਏਟਿਵ ਲੈ ਕੇ ਆਏ ਹਾਂ ਕਿ ਆਪਣੇ ਵੱਲੋਂ ਅਸੀਂ ਮੋਹਾਲੀ ਵਾਸੀਆਂ ਨੂੰ ਆਪਣੇ ਵੱਲੋਂ ਦੀਵਾਜ਼ ਅਸੀਂ ਗਿਫਟ ਕਰਾਂਗੇ VICKY MIDDUKHERA FOUNDATION ਵੱਲੋਂ।
ਤੇ ਕਿੱਥੇ ਤੁਸੀਂ ਗਿਫਟ ਕਰ ਰਹੇ ਹੋ?
ਅਸੀਂ ਜੀ ਅੱਜ ਮਾਰਕੀਟ ਦੇ ਵਿੱਚ ਹੈ, ਸੱਤ ਫੇਸ ਦੀ ਮਾਰਕੀਟ ਹੈ, ਸੋ ਇੱਥੇ ਅਸੀਂ ਆਪਣਾ ਅੱਜ ਗਿਫਟ ਕਰਨ ਆਏ ਹਾਂ, ਲੋਕਾਂ ਨੂੰ ਦਿਵਾਲੀ ਵਿਸ਼ ਕਰਨ ਆਏ ਹਾਂ ਤੇ ਇਸ ਇਨੀਸ਼ੀਏਟਿਵ ਨੂੰ ਲੈ ਕੇ, ਤੇ ਪਲੱਸ ਅਸੀਂ ਨਾਲ ਕੁਝ ਔਰਫਨੇਜਸ ਹੈਗੀਆਂ ਨੇ, ਉਹਨਾਂ ਦੇ ਵਿੱਚ ਜਾ ਕੇ ਆਵਾਂਗੇ, ਕਿਉਂਕਿ ਹਰੇਕ ਬੰਦਾ ਆਪਣੇ ਅੱਜ ਪਰਿਵਾਰ ਦੇ ਨਾਲ ਤਾਂ ਦਿਵਾਲੀ ਮਨਾ ਰਿਹਾ, ਪਰ ਜਿਨ੍ਹਾਂ ਕੋਲੇ ਪਰਿਵਾਰ ਨਹੀਂ ਹੈ, ਸੋ ਉਹਨਾਂ ਨੂੰ ਵੀ ਅਸੀਂ ਮਹਿਸੂਸ ਕਰਾਉਣਾ ਚਾਹੁੰਦੇ ਹਾਂ ਕਿ ਕੋਈ ਨਾ ਕੋਈ ਉਹਨਾਂ ਲਈ ਹੈਗਾ। ਤਾਂ VICKY MIDDUKHERA FOUNDATION ਹਮੇਸ਼ਾ ਖੜ੍ਹੀ ਰਹੀ ਹੈ ਜਿਹੜੇ ਔਰਫਨ ਨੇ ਉਹਨਾਂ ਨਾਲ ਵੀ, ਤਾਂ ਉਹਨਾਂ ਨਾਲ ਅਸੀਂ ਦਿਵਾਲੀ ਮਨਾਉਣ ਜਾਵਾਂਗੇ।